ਆਜੋ ਬਾਈ, ਉਰਾ ਆਜੋ। ਆਜੋ। ਦੇ ਪਈ ਸੀ, ਸਾਰੇ ਆ ਜਿਓ। ਜੇ ਕਿਸੇ ਨੂੰ ਕੋਈ ਗੜਬੜੀ ਲੱਗੀ, ਆਪਦਾ ਚੈੱਕ ਕਰਕੇ ਬਦਲ ਕੇ ਲੈ।
ਵੈਸੇ ਤਾਂ ਇਹ ਸਰਟੀਫਾਈਡ ਬੀਜ ਹੈ, ਪਰ ਜੇ ਕਈ ਵਾਰੀ ਉੱਨੀ ਇੱਕੀ ਹੋ ਜਾਂਦੀ ਹੈ।
ਚਲੋ ਆਪਾਂ ਕਈ ਵਾਰੀ ਲਾਣੇਦਾਰ ਅੱਠ ਦਸ ਲੈ ਵੀ ਲਿਖਾਓ ਬਾਪੂ ਦੀ ਗੱਡੀ ਕਿੱਥੇ?
ਸੁਖਵਿੰਦਰ ਕੌਰ ਹਰਪਾਲਾ, ਆ ਜਾਓ।
ਹਾਂਜੀ, ਰਖਾਈ ਚੱਲ ਬਈ, ਨਾਲ ਲਈ ਚੱਲ, ਇਹ ਕੱਢੀ ਚੱਲ ਹੋਰ।
ਕਰਮ ਕਰਮ ਸਿੰਘ।
ਕਰਮ ਸਿੰਘ।
ਹਰਪਾਲਾ ਜੀ। ਹਾਂ, ਇਹਨਾਂ ਦੇ ਪੰਜ ਪੰਜ।
ਅੰਦਰ ਲਿਆ ਤਾਂ ਕੋਈ ਕਿਹੜੀ ਚੀਜ਼ ਆ? ਲੈ ਬਈ ਵਿੱਚ ਵੀ ਨਰ ਨਾ ਕਿਸੇ ਡਿਊਟੀ ਬਣਾ।
ਸਰਪੰਚ ਸਾਹਿਬ, ਅੱਜ ਇੱਥੇ ਪਹੁੰਚੇ ਹੋ ਤੁਸੀਂ ਬੀਜ ਲੈਣ ਲਈ, ਤੇ ਕੀ ਕਹਿਣਾ ਚਾਹੋਗੇ ਐਮਐਲਏ ਸਾਹਿਬ ਬਾਰੇ?
ਐਮਐਲਏ ਸਾਹਿਬ ਦਾ ਜੀ, ਗੁਰਲਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਪੰਜਾਬ ਸਰਕਾਰ ਦਾ, ਭਗਵੰਤ ਸਿੰਘ ਮਾਨ ਜੀ, ਜੋ ਕਿ ਜ਼ਿਮੀਂਦਾਰਾਂ ਦੀ ਟਾਈਮ ਸਿਰ ਬਾਂਹ ਫੜੀ, ਬੀਜ ਦੀ ਬਹੁਤ ਟਾਈਮ ਲੋੜ ਤਾਂ ਜੀ। ਹੁਣ ਹੜ੍ਹ ਪੀੜਤ ਸਾਰਿਆਂ ਨੂੰ ਏਕੜ ਦੀ ਪੰਜ ਪੰਜ ਥੈਲੀਆਂ ਇਕੱਲੇ ਇੱਕ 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 ਪੰਜ ਏਕੜ ਤੱਕ ਮਿਲ ਰਹੀ ਹੈ ਜੀ। ਬਹੁਤ ਜ਼ਿਮੀਂਦਾਰ ਨੂੰ ਬਹੁਤ ਵਧੀਆ ਧੰਨਵਾਦ ਕਰਾਂ ਜੀ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ।
ਤੇ ਸਰਕਾਰ ਵੱਲੋਂ ਪੈਸੇ ਵੀ ਪਾਏ ਗਏ ਨੇ, ਕਿਸ ਅ, ਕਿਸਾਨ ਹੁਣ ਲੰਘ ਕੇ ਗਏ ਨੇ ਜੀ, ਉਹ ਕਹਿ ਰਹੇ ਸੀਗੇ ਅਸੀਂ ਬਹੁਤ ਖੁਸ਼ ਹਾਂ ਜੀ ਕਿ ਇੱਕ ਲੱਖ ਰੁਪਇਆ ਮੇਰੇ ਖਾਤੇ 'ਚ ਪੈ ਚੁੱਕਿਆ ਜੀ।
ਹਾਂਜੀ ਹਾਂ, ਸਾਡੇ ਆਪਣੇ ਖਾਤੇ 'ਚ ਲੱਖ ਲੱਖ ਰੁਪਇਆ ਆਇਆ ਜੀ ਪੰਜ ਏਕੜ ਦਾ ਜੀ।
ਠੀਕ ਹੈ।
ਬਹੁਤ ਧੰਨਵਾਦ ਹੈ ਜੀ।
ਤੇ ਅੱਜ ਬੀਜ ਵੀ ਵੰਡਿਆ ਜਾ ਰਿਹਾ
ਹਾਂਜੀ ਹਾਂਜੀ, ਏਕੜ ਪਿੱਛੇ ਇੱਕ ਥੈਲੀ, ਪੰਜ ਏਕੜ ਵਾਲੇ ਨੂੰ ਪੰਜ ਥੈਲੀਆਂ ਜੀ। ਬਹੁਤ ਸਰਕਾਰ ਦਾ ਧੰਨਵਾਦ ਕਰਦੇ ਆ ਜੀ। ਬਹੁਤ ਟਾਈਮ ਸਿਰ ਬੀਜ ਮਿਲਿਆ, ਪਹਿਲਾਂ ਖਰਾਬਾ ਵਧੀਆ ਟਾਈਮ ਸਿਰ ਮਿਲਿਆ ਜੀ।
ਜੀ।
ਬਹੁਤ ਧੰਨਵਾਦ ਜੀ ਪੰਜਾਬ ਸਰਕਾਰ ਦਾ।
ਜੀ।
ਇਹ ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਸਮਸਪੁਰ ਜੀ।
ਅ, ਤੇ ਤੁਸੀਂ ਅੱਜ ਇੱਥੇ ਬੀਜ ਲੈਣ ਲਈ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੋਗੇ ਜੀ ਸਰਕਾਰ ਨੂੰ?
ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ।
ਜੀ।
ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਫਸਲਾਂ ਆਈ ਹੋਈ ਸੀ, ਉਹਨਾਂ ਵਾਸਤੇ ਬਹੁਤ ਵਧੀਆ ਉਪਰਾਲਾ ਕਰਿਆ ਸਰਕਾਰ ਨੇ।
ਹਾਂਜੀ ਜੀ, ਸਰਕਾਰ ਨੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਵੀ ਪਾਏ ਆ ਜੀ, ਤੇ ਉਹਦੇ ਲਈ ਕੀ ਕਹਿਣਾ ਚਾਹੋਗੇ? ਪਿੰਡ ਚਮਾਰੂ ਤੋਂ ਕਪਤਾਨ ਜੀ ਇੱਥੇ ਪਹੁੰਚੇ ਹੋਏ ਨੇ ਕਿਸਾਨਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਜੀ? ਅੱਜ ਤੁਸੀਂ ਕਿਸਾਨਾਂ ਨੂੰ ਲੈ ਕੇ ਆਏ ਹੋ, ਇੱਥੇ ਬੀਜ ਵੰਡਿਆ ਜਾ ਰਿਹਾ ਐਮਐਲਏ ਸਾਹਿਬ ਵੱਲੋਂ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ?
ਜੋ ਸਰਕਾਰ ਤੋਂ ਅਸੀਂ ਮੰਗ ਕੀਤੀ ਸੀ ਬੀਜ ਦੀ, ਉਹ ਅੱਜ ਸਾਡੀ ਪੂਰੀ ਹੋ ਗਈ ਜੀ ਐਮਐਲਏ ਸਾਹਿਬ ਵੱਲੋਂ।
ਹਾਂਜੀ।
ਐਮਐਲਏ ਸਾਹਿਬ ਖੁਦ ਅੱਜ ਤੇ ਬੀਜ ਵੰਡਣ ਆਏ ਆ ਜੀ।
ਜੀ।
ਅਸੀਂ ਸਰਕਾਰ ਦਾ ਤੇ ਐਮਐਲਏ ਸਾਹਿਬ ਗੁਰਲਾਲ ਸਿੰਘ ਦਾ ਤੇ ਬਾਕੀ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਤੇ ਅਸੀਂ ਦੁਆ ਕਰਦੇ ਹਾਂ ਜੀ ਸਾਡੇ ਐਮਐਲਏ ਸਾਹਿਬ ਇਸ ਤਰ੍ਹਾਂ ਹੀ ਕੰਮ ਕਰਦੇ ਰਹਿਣ, ਤਾਂ ਅਸੀਂ ਇਹਦੇ- ਇਹਦੇ ਨਾਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ।
ਜੀ।
ਤੇ ਜਿਹੜਾ ਬ- ਹੋਰ ਵੀ ਸਾਨੂੰ ਮ- ਮਦਦ ਦੇ ਰਹੇ ਹਨ ਜੀ, ਸੁਪਰ ਸੀਡਰ ਦੀ, ਤੇਲ ਦੀ ਤੇ ਹੋਰ ਹਰ ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹੈ ਜੀ।
ਹਾਂਜੀ।
ਤੇ ਅਸੀਂ ਇਹਨਾਂ ਦਾ ਤੇ ਪੂਰੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਕਿਸਾਨਾਂ ਦੇ ਖਾਤਿਆਂ 'ਚ ਵੀ ਪੈਸੇ ਵੀ ਆਏ ਆ ਜੀ, ਦੋ ਸੌ ਛੱਤੀ ਕਿਸਾਨਾਂ ਨੂੰ ਪੈਸੇ ਦਿੱਤੇ ਗਏ ਆ ਸਰਕਾਰ ਵੱਲੋਂ ਦੀਵਾਲੀ ਤੋਂ ਪਹਿਲਾਂ ਹੀ, ਉਸ ਲਈ ਕੀ ਕਹਿਣਾ ਚਾਹੋਗੇ?
ਸਰ, ਉਹ ਕੁਛ ਕੁ ਪਿੰਡਾਂ ਦੇ ਜਿੱਥੇ ਥੋ- ਥੋ- ਥੋੜੇ ਚੈੱਕ ਸੀ, ਉਹਨਾਂ ਵੰਡ ਚੁੱਕੇ ਜੀ।
ਹਾਂਜੀ। ਜੀ।
ਜਿਹੜੇ ਸਾਡੇ ਪਿੰਡ ਹੈ ਜੀ, ਉਹਨਾਂ ਦੀ ਲਿਸਟਾਂ ਤਿਆਰ ਹੋ ਰਹੀਆਂ ਜੀ।
ਜੀ।
ਤੇ ਐਮਐਲਏ ਸਾਹਿਬ ਸਾਨੂੰ ਭਰੋਸਾ ਦਵਾਇਆ ਜੀ ਉਹਨਾਂ ਨੇ, ਅਸੀਂ ਇੱਕ ਇੱਕ ਪਾਈ ਪਾਈ ਹਰ ਇੱਕ ਜ਼ਿਮੀਂਦਾਰ ਨੂੰ ਦਵਾਵਾਂਗੇ।
ਬਾਪੂ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਤੇ ਕੀ ਤੁਸੀਂ ਬੀਜ ਲੈਣ ਆਏ ਹੋ ਜੀ ਇੱਥੇ?
ਹਾਂ ਜੀ, ਬੀਜ ਲੈਣਾ ਜੀ।
ਤੇ ਤੁਹਾਨੂੰ ਫ੍ਰੀ ਦੇ ਵਿੱਚ ਬੀਜ ਮਿਲਦਾ ਪਿਆ ਸਰਕਾਰ ਵੱਲੋਂ, ਤੇ ਕੀ ਕਹਿਣਾ ਚਾਹੋਗੇ ਜੀ?
ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ ਜੀ।
ਠੀਕ। ਐਮਐਲਏ ਸਾਹਿਬ ਆਪ ਇੱਥੇ ਬੀਜ ਵੰਡਣ ਆਏ ਆ ਜੀ।
ਐਮਐਲਏ, ਹਾਂ ਜੀ, ਐਮਐਲਏ ਸਾਹਿਬ ਆਪ ਰਹੇ ਜੀ।
ਠੀਕ ਹੈ। ਐਮਐਲਏ ਸਾਹਿਬ, ਹੜ੍ਹ ਪੀੜਤ ਕਿਸਾਨਾਂ ਨੂੰ ਬੀਜ ਵੰਡਿਆ ਜਾ ਰਿਹਾ ਹੈ ਜੀ ਤੁਹਾਡੇ ਵੱਲੋਂ, ਸਰਕਾਰ ਵੱਲੋਂ, ਅੱਜ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਜੋ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ। ਸਾਡੇ ਹਲਕੇ ghanaur ਦੇ ਵਿੱਚ ਪਿੰਡਾਂ ਦੇ ਵਿੱਚ ਜਦੋਂ ਫਲੱਡ ਆਇਆ ਸੀ, ਕਾਫੀ ਨੁਕਸਾਨ ਹੋਇਆ ਸੀ। ਉਹਨਾਂ ਦਾ ਮੁਆਵਜ਼ੇ ਦੀ ਵੀ ਜਿਹੜੀ ਕਿਸ਼ਤ ਪਾ ਦਿੱਤੀ ਗਈ ਸੀ, ਸ਼ਾਇਦ ਕੁਝ ਘਰ ਰਹਿੰਦੇ ਵੀ ਹੋਣ, ਪਰ ਜਿਹੜਾ ਅੱਜ ਚਾਲੀ ਕਿਲੋ ਬੀਜ ਜਿਹੜਾ ਕਣਕ ਦਾ, ਉਹ ਕਿਸਾਨਾਂ ਨੂੰ ਸਮੇਂ ਸਿਰ ਦਿੱਤਾ ਜਾ ਰਿਹਾ, ਕਿਉਂਕਿ ਬਿਜਾਈ ਦਾ ਸਮਾਂ ਜਿਹੜਾ ਚੱਲ ਰਿਹਾ। ਸੋ ਇਹ ਜਿਹੜੇ ਆਪਣੀ ਰਿਪੋਰਟ ਕਰਾ ਕੇ ਤੇ ਨਾਲ ਦੀ ਨਾਲ ਕਿਸਾਨ ਵੀਰ ਸਾਡੇ ਜਿਹੜੇ ਭਰਾ ਨੇ ਆਪਣਾ ਬੀਜ ਜਿਹੜਾ ਲੈ ਲੈਣਗੇ, ਆਪਦੀ ਫਸਲ ਜਿਹੜੀ ਅਗਲੀ ਟਾਈਮ ਨਾਲ ਬੀਜ ਲੈਣਗੇ। ਜੇ ਕੋਈ ਭਰਾ ਰਹਿੰਦਾ ਹੈ, ਕਈ ਵਾਰੀ ਕੋਈ ਰਹਿ ਜਾਂਦਾ, ਕੋਈ ਗੱਲ ਨਹੀਂ, ਫਿਰ ਵੀ ਸਾਡੀ ਟੀਮ ਦੇ ਨਾਲ ਸਾਡੇ ਸਰਪੰਚ ਸਾਹਿਬਾਨਾਂ ਦੇ ਨਾਲ ਤਾਲਮੇਲ ਕਰ ਲੈਣ। ਅਸੀਂ ਆਪਣੇ ਤੌਰ ਦੇ ਵੀ ਉੱਤੇ ਬੀਜ ਦਾ ਜਿਹੜਾ ਕੋਈ ਹਿੱਲਾ, ਕਈ ਕਈ ਵਾਰੀ ਕਿਉਂਕਿ ਸਰਕਾਰ ਦੇ ਪੈਰਾਮੀਟਰ ਹੁੰਦੇ ਆ, ਕਈ ਵਾਰੀ ਉਹ ਕਿਸਾਨ ਸਰਕਾਰ ਦੇ ਪੈਰਾਮੀਟਰ ਦੇ ਵਿੱਚ ਨਹੀਂ ਵੀ ਆਉਂਦਾ ਹੁੰਦਾ, ਤੇ ਆਪਾਂ ਉਹਨੂੰ ਆਪਣੇ ਤੌਰ ਦੇ ਉੱਤੇ ਵੀ ਜਿਹੜੀ ਆਪਾਂ ਉਹਦੀ ਮਦਦ ਕਰ ਲਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਕਿਸਾਨ ਭਰਾਵਾਂ ਨੂੰ ਵੀ ਮੁਬਾਰਕਬਾਦ ਕਿ ਅਗਲੀ ਫਸਲ ਜਿਹੜੀ ਉਹ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਕੇ ਬੀਜ ਲੈਣ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਚਾਵਾਂ ਦੇ ਨਾਲ ਲੋਕਾਂ ਨੇ ਮਨਾਇਆ। ਤੁਹਾਡਾ ਸਾਰਿਆਂ ਦਾ ਬਹੁਤ ਕਈ ਵਾਰੀ ਨਹੀਂ ਰਾਹ ਦਿੰਦੇ ਪਟਵਾਰੀ ਤੇ ਸੱਦ ਲਿਓ। ਠੀਕ ਹੈ ਜੀ।